ਖੇਤੀਬਾੜੀ ਦੇ ਕਿਸਾਨ ਭਲਾਈ ਵਿਭਾਗ ਦੇ ਵੱਲੋਂ ਖੇਤੀ ਉਨਤੀ ਯੋਜਨਾ ਅਧੀਨ ਹੜੀ ਦੀਆਂ ਫਸਲਾਂ ਬਾਰੇ ਜਾਣਕਾਰੀ ਦੇਣ ਦੇ ਲਈ ਅਤੇਵਾਲੀ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਮੇਲਾ ਲਗਾਇਆ ਗਿਆ ਇਸ ਮੌਕੇ ਮੁੱਖ ਮਹਿਮਾਨ ਵਜੂ ਫੁੱਟੇਗੜ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਸ਼ਾਮਿਲ ਹੋਏ ਨੇ ਇਸ ਦੌਰਾਨ ਅម ਲੋਤੋਂ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜਿੰਗ ਤੇ ਮਾਰਕੀਟ ਕਮੇਟੀ ਸਰਹਿੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਵੀ ਪਹੁੰਚੇ ਨੇ ਇਸ ਮੌਕੇ ਵਕਵਾਕ ਵਿਭਾਗਾ ਤੇ ਸਵੈ ਸਹਾਇਤਾ ਸਮੂਹਾਂ ਦੇ ਵੱਲੋਂ ਆਯੋਜਿਤ ਪ੍ਰਦਰਸ਼ਨੀਆਂ ਨੂੰ ਵੀ ਵਕਵਾਕ ਸ਼ਖਸ਼ੀਆ ਥਾਣੇ ਦੇਖਿਆ ਤੇ ਹੌਸਲਾ ਫਜ਼ਾਈ ਕੀਤੀ ਹੈ ਡਿਪਟੀ ਕਮਿਸ਼ਨਰ ਡਾਕਟਰ ਸੋਨਨਾਥ ਹਿੰਦ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਪਰਾਲੀ ਪ੍ਰਬੰਧਨ ਦੇ ਵਿੱਚ ਵੱਧ ਚੜ ਕੇ ਯੋਗਦਾਨ ਪਾਇਆ ਗਿਆ ਉਹਨਾਂ ਨੇ ਕਿਹਾ ਕਿ ਜਿਵੇਂ ਪਿਛਲੇ ਸਾਲ ਨਾਲੋਂ ਇਸ ਸਾਲ ਕਿਸਾਨਾਂ ਦੇ ਪਰਫੂਰ ਸਹਿਯੋਗ ਸਦਕਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਲਗਭਗ 80% ਘਟ ਗਏ ਨੇ ਤਾਂ ਉਸੇ ਤਰ੍ਹਾਂ ਅਗਲੇ ਸਾਲ ਆਪਾਂ ਸਾਰਿਆਂ ਨੇ ਰਲ ਕੇ ਪਰਾਲੀ ਸਾੜਨ ਦੀਆਂ ਘਟਨਾਵਾਂ ਨੂੰ 0% ਕਰਨਾ ਹੈ ਆੜੀ ਦੀ ਫਸਲਾਂ ਬਾਬਤ ਕਿਸਾਨ ਮੇਲਾ ਸੀ ਉਹਦੇ ਵਿੱਚ ਸਾਡੇ ਸਾਰੇ ਜ਼ਿਲ੍ਹੇ ਦੇ ਅਫਸਰ ਸਾਹਿਬਾਨ ਚੀਫ ਸਾਹਿਬ ਡੀ ਸਾਹਿਬ ਸਾਡੇ ਔਰ ਸਾਡੇ ਕਿਸਾਨ ਬਖ ਬਖ ਪਿੰਡਾਂ ਚੋਂ ਆਏ ਬਖ ਬਖ ਬਲਾਕਾਂ ਚੋਂ ਆਏ ਸਾਰੇ ਜਿਹੜੇ ਸਾਡੇ ਮਾਹਿਰ ਆ ਉਹਨਾਂ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿਸਾਨਾਂ ਨੇ ਆਪਣੇ ਤਜਰਬੇ ਦੀ ਜਾਣਕਾਰੀ ਦਿੱਤੀ ਸਰਦਾਰ ਸਜੀਤ ਸਿੰਘ ਵੀ ਆਏ ਸੋ ਅੱਜ ਜਿਹੜਾ ਮਾਨ ਸਾਹਿਬ ਦਾ ਇਹ ਸਨੇਹ ਹੈ ਸਾਰਿਆਂ ਨੂੰ ਅਸੀਂ ਦਿੱਤਾ ਹੈ ਕਿ ਜਿਹੜੀ ਸਾਡੀ ਧਰਤੀ ਬੰਜਰ ਹੋ ਰਹੀ ਹੈ ਉਹਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਕਿ ਸਰਕਾਰ ਬਹੁਤ ਵੱਡੇ ਪ੍ਰਾਲੇ ਕਰ ਰਹੀ ਕਿ ਨਹਿਰਾਂ ਚੋਂ ਸੂਏ ਚ ਪਾਣੀ ਦੇ ਰਹੀ ਹੈ। ਉਹਦੇ ਵੱਧ ਤੋਂ ਵੱਧ ਲਾਭ ਲਿਆ ਜਾ ਸਕੇ। ਬਾਕੀ ਜੋ ਸਰਕਾਰ ਦੀ ਨੀਤੀ ਹੈ ਕਿ ਅਸੀਂ ਨਵੇਂ ਟੈਕਨੀਕ ਨਾਲ ਫਸਲਾਂ ਦਾ ਕਰੀਏ ਕੰਮ ਉਹ ਵੀ ਕਰਨਾ ਚਾਹੀਦਾ ਹੈ। ਬਾਕੀ ਮੈਂ ਮੁਬਾਰਕਬਾਦ ਦਿੰਦਾ ਸਾਡੇ ਡੀ ਸਾਹਿਬ ਨੂੰ ਸਾਡੇ ਸਾਰੇ ਪ੍ਰਸ਼ਾਸਨ ਨੂੰ ਚੀਫ ਸਾਹਿਬ ਨੂੰ ਇਹਨਾਂ ਨੇ ਸਾਡੇ ਲਈ ਮਾਣ ਦੀ ਗੱਲ ਹੈ ਕਿ ਜਿਹੜੀ ਪਰਾਲੀ ਸਭ ਤੋਂ ਘੱਟ ਜਿਹੜੀ ਹਲਕਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਗ ਲਗਾਈ ਗਈ ਹੈ ਉਹ 'ਚ ਅਸੀਂ ਇੱਕ ਨੰਬਰ ਆਇਆ ਅੱਗ ਨਾ ਲਾਉਣ ਵਾਲਿਆਂ 'ਚ ਸੋ ਬਹੁਤ-ਬਹੁਤ ਇਹਨਾਂ ਮੁਬਾਰਕਬਾਦ ਜਿਵੇਂ ਸਾਡਾ ਜ਼ਿਲ੍ਹਾ ਨਸ਼ਿਆਂ ਦੇ ਵਿੱਚ ਵੀ ਸਭ ਤੋਂ ਅੱਗੇ ਹੈ ਸਾਡੇ ਬਹੁਤ ਘੱਟ ਨਸ਼ੇ ਹੋ ਰਹੇ ਨੇ ਸਾਰੀ ਜਿਹੜੀ ਲਿਸਟ ਬਣੀ ਸੀ ਪੰਜਾਬ ਦੀ ਸਭ ਤੋਂ ਪਿੱਛੇ ਨਾ ਪੰਜਾਬ ਦਾ ਸੀ ਅਸੀਂ ਉਹ ਪੰਜਾਬ ਦੇ ਲੋਕਾਂ ਵਿਚ ਆਉਂਦੇ ਆ ਫਤੇਗੜ ਸਾਹਿਬ ਜਿੱਥੇ ਬਹੁਤ ਘਟਨਾਵਾਂ ਸੀ ਯੂਜ਼ ਹੁੰਦੇ ਆ ਸਾਡੇ ਲਈ ਮਾਨ ਦੀ ਗੱਲ ਆ ਸਾਡੇ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਮਿਹਨਤ ਹੈ ਸਰਕਾਰ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸੋ ਇਸ ਤਰ੍ਹਾਂ ਦੇ ਕੈਂਪਾਂ ਜਿਹੜੇ ਇਹ ਲੱਗਣੇ ਚਾਹੀਦੇ ਨੇ ਸਾਡੇ ਕਿਸਾਨਾਂ ਨੂੰ ਸਕਲਾਈ ਮਿਲਣੀ ਚਾਹੀਦੀ ਹੈ ਪਿਛਲੀ ਵਾਰ ਮੈਂ ਚੀਫ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਪਿੰਡਾਂ ਵਿੱਚ ਲੈ ਕੇ ਜਾਈਏ ਉਹ ਤੋਂ ਅਸੀਂ ਚਨਾਥਲ ਕਲਾ ਔਰ ਖੇੜੇ ਵਿੱਚ ਜਾ ਕੇ ਕੈਂਪ ਲਾਇਆ ਸੀ ਸੋ ਇਹ ਕਿਸਾਨਾਂ ਨੂੰ ਵੀ ਵੱਧ ਤੋਂ ਵੱਧ ਆਉਣਾ ਚਾਹੀਦਾ ਤਾਂ ਕਿ ਉਹ ਮਹਾਰਾ ਦੇ ਜਿਹੜੇ ਵਿਚਾਰ ਸੁਖਸਨ ਉਹਨਾਂ ਨੂੰ ਇੰਪਲੀਮੈਂਟ ਕਰ ਸਕਣ ਨਾਲ ਦੀ ਨਾਲ ਜਿਹੜੀ ਸਾਡੀ ਫਸਲ ਹੈ ਜਿਹੜੀ ਹੋਰ ਹੋ ਚ ਨਖਾਰ ਆਵੇ ਝਾੜ ਝਾੜ ਚ ਵਾਧਾ ਹੋਵੇ ਔਰ ਸਾਡਾ ਕਿਸਾਨ ਖੁਸ਼ਹਾਲ ਹੋਵੇ। ਵਾਲੀ ਵਿਖੇ ਡਿਸਟ੍ਰਿਕਟ ਲੈਵਲ ਕਿਸਾਨ ਕੈਂਪ ਲਾਇਆ ਗਿਆ ਹੈ ਇੱਥੇ ਆ ਕੇ ਬਹੁਤ ਹੀ ਖੁਸ਼ੀ ਮਹਿਸੂਸ ਹੋਈ ਹੈ ਕਿਉਂਕਿ ਵੱਖ-ਵੱਖ ਪ੍ਰੋਗਰੈਸਿਵ ਫਾਰਮਰ ਜਿਹੜੇ ਆਰਗੇਨਿਕ ਫਾਰਮਿੰਗ ਕਰ ਰਹੇ ਹਨ ਉਹਨਾਂ ਨੇ ਵੀ ਸਟਾਲ ਲਾਏ ਹਨ ਵੱਖ-ਵੱਖ ਵਿਭਾਗਾਂ ਨੇ ਸਟਾਲ ਲਾਏ ਹਨ ਤੇ ਕਿਵੇਂ ਨਵੀਆਂ ਟੈਕਨੀਕਸ ਯੂਜ਼ ਕਰਕੇ ਖੇਤੀ ਕੀਤੀ ਜਾ ਸਕਦੀ ਹੈ ਇਸ ਬਾਰੇ ਮਾਹਿਰਾਂ ਨੇ ਦੱਸਿਆ ਹੈ ਨਾਲ ਹੀ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਸ ਵਾਰ ਸਾਡੀ ਬਹੁਤ ਮਦਦ ਕੀਤੀ ਹੈ ਸਭ ਤੋਂ ਕੱਟ ਫਾਇਰ ਇਨਸੀਡੈਂਟ ਜ਼ਿਲ੍ਹਾ ਫਤਿਹਗੜ ਸਾਹਿਬ ਵਿੱਚ ਆਏ ਹਨ ਜੋ ਕਿ ਇੱਕ ਪਵਿੱਤਰ ਧਰਤੀ ਹੈ ਤੇ ਹੁਣ ਸਾਡਾ ਟੀਚਾ ਅਗਲੇ ਸਾਲ ਲਈ ਜ਼ੀਰੋ ਸਟੱਬਲ ਬਰਨਿੰਗ ਹੈ ਜੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਗਲੇ ਸਾਲ ਅਸੀਂ ਟੀਚਾ ਪ੍ਰਾਪਤ ਕਰ ਲਵਾਂਗੇ ਅਫਸਲ ਕਿਸਾਨਾਂ ਨੂੰ ਵੀ ਸਨਮਾਨ ਕਰਦੇ ਜਿਹੜੇ ਆਗ ਨਹੀਂ ਲਗਾਉਂਦੇ ਕਿ ਇਸ ਵਾਰ ਵੀ ਅਸੀਂ ਹਾਂਜੀ ਅਸੀਂ ਇਸ ਵਾਰ ਵੀ ਕਿਸਾਨਾਂ ਨੂੰ ਸਨਮਾਨਿਤ ਕੀਤਾ ਵੱਖ-ਵੱਖ ਬਲਾਕਾਂ ਦੇ ਕਿਸਾਨਾਂ ਨੂੰ ਤੇ ਕਰਦੇ ਰਵਾਂਗੇ ਨਿਰੰਤਰ ਕਿਸਾਨ ਭਲਾਈ ਭਾਗ ਜ਼ਿਲ੍ਹਾ ਫਤਿਹਗੜ ਸਾਹਿਬ ਜੀ ਵੱਲੋਂ ਹਾੜੀ ਦੀਆਂ ਫਸਲਾਂ ਸੰਬੰਧੀ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਦੇਣ ਲਈ ਜ਼ਿਲ੍ਹਾ ਪੱਤਰੀ ਕਿਸਾਨ ਸਕਲਾਈਪ ਕੈਂਪ ਅਤੇ ਪ੍ਰਦਰਸ਼ਨੀ ਲਗਾਈ ਗਈ ਇਸ ਵਿੱਚ ਪੀਯੂ ਲੁਧਿਆਣਾ ਦੇ ਕੇਵੀਕੇ ਸੈਂਟਰ ਪਟਿਆਲਾ ਅਤੇ ਫਤਿਹਗੜ ਸਾਹਿਬ ਦੇ ਖੇਤੀ ਮਾਰਮ ਵੱਲੋਂ ਕਿਸਾਨਾਂ ਨੂੰ ਫਸਲਾਂ ਦੀ ਬਿਜਾਈ ਉਹਦੀਆਂ ਐਗਰੋਨੋਮਿਕ ਪ੍ਰੈਕਟਿਸਿਜ਼ ਉਹਦੇ ਲੱਗਣ ਵਾਲੇ ਕੀੜੇ ਮਕੌੜੇ ਤੇ ਹੋਰ ਮਸ਼ੀਨਰੀ ਸੰਬੰਧੀ ਇਤਨੀ ਕੀ ਗਿਆਨ ਦਿੱਤਾ ਜਿਸ ਦਾ ਅਸੀਂ ਸਮਝਦੇ ਹਾਂ ਕਿ ਕਿਸਾਨ ਭਰਾ ਭਰਪੂਰ ਲਾਹਾ ਠ ਹੋਣਗੇ ਇਸ ਦੇ ਨਾਲ ਹੀ ਮੈਂ ਜ਼ਿਲ੍ਹੇ ਦੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਜ਼ਿਲ੍ਹੇ ਵੱਲੋਂ ਸਮੇਂ-ਸਮੇਂ ਤੇ ਵਕ ਵਕ ਬਲਾਕਾਂ ਅੰਦਰ ਬਲਾਕ ਪਦਰੀ ਕੈਂਪ ਪਿੰਡ ਪਦਰੀ ਕੈਂਪ ਵੀ ਲਗਾਏ ਜਾਂਦੇ ਹਨ ਜੋ ਪੀਏਯੂ ਵੱਲੋਂ ਨਵੀਂ ਟੈਕਨੋਲੋਜੀ ਦਿੱਤੀ ਜਾਂਦੀ ਹੈ ਉਹ ਕਿਸਾਨਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਕਿਸਾਨ ਭਰਾ ਇਹਨਾਂ ਕਿਸਾਨ ਸਿਕਲਾਈ ਕੈਂਪਾਂ ਤੋਂ ਆਪਣਾ ਤਕਨੀਕੀ ਗਿਆਨ ਲੈ ਕੇ ਲਾਹਾ ਲੈ ਸਕਦੇ ਹਨ ਇਸ ਦੇ ਨਾਲ ਹੀ ਜ਼िले ਦੇ ਅੰਦਰ ਇਸ ਵਾਰ ਪਰਾਲੀ ਦੀਆਂ ਘਟਨਾਵਾਂ ਅਗ ਲਕੜ ਦੇ ਘਟਨਾਵਾਂ ਵਿੱਚ ਕਾਫੀ Kraft ਆਈ ਹੈ ਤੇ ਮੈਂ ਕਿਸਾਨ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਦਾ ਇਹ ਜ਼ਿਲ੍ਹਾ ਪੱਤਰੀ ਕਿਸਾਨ ਜਿਹੜਾ ਕੈਂਪ ਸੀਗਾ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਸਿੰਧ ਜੀ ਦੇ ਉਪਰਾਲਿਆਂ ਸਦਕਾ ਬਹੁਤ ਹੀ ਕਾਮਯਾਬੀ ਨਾਲ ਨੇਪਰੇ ਚੜਿਆ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਕਿ ਡੀ ਸਾਹਿਬ ਨੇ ਵੀ ਦੱਸਿਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਜਿਹੜੇ ਪਰਾਲੀ ਦੇ ਅੱਗ ਲਾਉਣ ਦੇ ਕੇਸ ਆਏ ਨੇ ਇਸ ਗੱਲ ਵਾਸਤੇ ਵਧਾਈ ਦੇ ਪਾਤਰ ਨੇ ਮੈਂ ਕਿਸਾਨਾਂ ਨੇ ਬਹੁਤ ਧਿਆਨ ਦੇ ਨਾਲ ਸੁਣਿਆ ਕਿਸਾਨਾਂ ਦੀ ਵੀ ਬਹੁਤ ਵਾਇਜ਼ ਗੱਲ ਤੇ ਤਾਰੀਫ ਕਰਦਾ ਕਿ ਇਹਨਾਂ ਕੈਂਪਾਂ ਦੇ ਵਿੱਚ ਆਉਂਦੇ ਨੇ ਹਾਜ਼ਰੀ ਭਰਦੇ ਨੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਾਰੀਆਂ ਜਿਹੜੀਆਂ ਸਬਸਿਡੀ ਤੇ ਹੋਰ ਸਹੂਲਤਾਂ ਨੇ ਉਹਨਾਂ ਦਾ ਭਰਪੂਰ ਲਾਹਾ ਲੈਂਦੇ ਨੇ ਸੋ ਮੈਂ ਧੰਨਵਾਦ ਕਰਦਾ ਜਿੱਥੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉੱਥੇ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਦਾ ਜਿਨ੍ਹਾਂ ਦੀ ਰਹਿਨਮਾਈ ਥੱਲੇ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਇੱਕਸਾਨ ਕੈਂਪ ਤੇ ਕਿਸਾਨਾਂ ਲਈ ਸਾਰੇ ਪ੍ਰੋਗਰਾਮ ਚੱਲੇ ਧੰਨਵਾਦ ਫਤਿਹਗੜ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ